ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਸਾਰਿਆਂ ਲੋਕਾਂ ਨੂੰ ਬੇਨਤੀ ਜੀ, ਆਹ ਵੇਖੋ ਸਾਡੇ ਨਾਲ ਧੱਕਾ ਹੁੰਦਾ। ਜੀਤ ਸਿੰਘ ਦੀ ਪੈਲੀ 'ਚ ਝੋਨਾ ਲੱਗਾ, ਉਹ ਘਰ ਦੀ ਨੂੰ ਕੋਲ ਖੜਾ ਕੇ ਪਟਾਉਣ ਡਿਆ। ਕਿੱਥੇ ਮਰੀਏ ਜਾ ਕੇ? ਆਹ ਵੇਖੋ ਧੱਕਾ ਹੋਣ ਡਿਆ। ਆਹ ਦੇਖੋ ਜੀ ਧੱਕਾ ਹੋਣ ਡਿਆ, ਬਿਲਕੁਲ ਧੱਕਾ। ਕੋਈ ਗੱਲ ਨਹੀਂ, ਸਾਡਾ ਗਰੀਬਾਂ ਦਾ ਕੋਈ ਨਹੀਂ, ਜਿਸ ਨਾ ਸਾਡਾ ਕੋਈ ਰਿਸ਼ਤੇਦਾਰ ਨਾ ਕੋਈ ਪੰਚਾਇਤ। ਇਹ ਹੁਣ ਜਾਣ ਬੁੱਝ ਕੇ ਲੜਾਈ ਨੂੰ ਪੰਗੇ, ਹੁਣ ਆਪਦੀ ਜਨਾਨੀ ਨੂੰ ਅੱਗੇ ਕਰਨ ਡਿਆ। ਆਹ ਵੇਖੋ ਸਾਹਮਣੇ ਸੋਮਬਨੀ, ਇਹ ਬਸ਼ਰਮ ਬੰਦਾ ਆਪਦੀ ਘਰ ਵਾਲੀ ਨੂੰ ਅੱਗੇ ਕਰਕੇ ਇਹ ਸਾਡੇ ਨਾਲ ਲੜਾਈ ਭਾਲਦਾ। ਆਹ ਵੇਖੋ, ਆਹ ਵੇਖੋ।
ਝੋਨਾ ਲੱਗਾ ਪਿਆ, ਆਹ ਵੇਖੋ ਜੀ, ਆਹ ਸਾਡਾ, ਆਹ ਵੇਖੋ, ਆਹ ਪੱਟੀ ਜਾ ਰਹੀ।
ਕੋਈ ਗੱਲ ਨਹੀਂ, ਪੁੱਟ ਲੈਣ ਦਿਓ ਉਹਨਾਂ ਨੂੰ, ਘਰ ਪੂਰਾ ਕਰ ਲੈਣ ਦਿਓ।
ਹਾਂਜੀ ਹਾਂਜੀ, ਆਹ ਪੱਟੀ ਜਾ ਰਹੀ ਹੈ ਜੀ, ਇੱਧਰ ਵੇਖ ਲਓ, ਆਹ ਵੇਖੋ ਜੀ।
ਆਹ ਵੇਖੋ, ਆਹ ਵੇਖੋ ਜੀ, ਵੇਖੋ।
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇੱਥੇ ਮਾੜਾ ਜਿਹਾ ਅਮਲ ਕਰੋ ਤੇ ਸਾਡਾ ਗਰੀਬਾਂ ਦਾ
ਜਿੰਨਾ ਰਾਹ ਆਪਣਾ ਬਸ, ਜਿੰਨਾ ਰਾਹ ਆਪਣਾ ਉਹ ਪਰਾਂ ਨੂੰ ਕਰ ਦੇ।
ਇਹ ਨੱਕਾ, ਇਹ ਨੱਕਾ ਸੀ ਲਾਇਆ ਭੈਣ ਮੇਰੀ, ਇਹ ਨੱਕਾ ਇਹ ਨੱਕਾ ਸੀ ਲਾਇਆ,
ਰਾਹ ਦੀ ਲਿਖਤ ਲਿਆ ਪਹਿਲਾਂ, ਰਾਹ ਦੀ ਲਿਖਤ, ਰਾਹ ਦੀ ਲਿਖਤ ਲਿਆ, ਰਾਹ ਦੀ ਲਿਖਤ ਲਿਆ। ਤੈਨੂੰ ਕਿਹੜਾ ਲਿਖ ਕੇ ਦਿੱਤਾ ਰਾਹ ਸਾਡਾ?
ਇਹ ਨੱਕਾ ਸੀ ਲਾਇਆ, ਇਹ ਨਹੀਂ ਪੱਟਿਆ।
ਇਹ ਪੈਲੀ ਸਾਂਝੀ ਆ ਕਿ ਤੇਰੀ ਵੱਖਰੀ ਆ, ਦੱਸ ਪਹਿਲਾਂ।
ਇਹ ਭੈਣ ਮੇਰੀ ਬਾਹਰ ਹੋ ਜਾ, ਹੱਥ ਜੋੜ ਕੇ ਬੇਨਤੀ ਮੇਰੀ, ਬਾਹਰ ਹੋ ਜਾ। ਹੱਥ ਜੋੜਦਾ ਮੈਂ, ਹੱਥ ਜੋੜਦਾ ਤੇਰੇ ਅੱਗੇ, ਆਹ ਹੱਥ ਜੋੜਦਾ। ਉਹ ਗਰੀਬ ਨੂੰ ਵਸ ਲੈਣ ਦੋ। ਮੇਰਾ ਹੱਥ ਜੋੜੀ ਜਾਂਦਾ ਮੈਂ ਤੁਹਾਡੇ ਅੱਗੇ, ਹੱਥ ਜੋੜੀ ਜਾਂਦਾ ਮੈਂ, ਹੱਥ ਹੱਥ ਜੋੜੀ ਜਾਂਦਾ ਤੁਹਾਡੇ ਅੱਗੇ ਮੈਂ ਆ ਮੈਂ ਹੱਥ ਜੋੜਨ ਆ।
ਆ ਜਾਣ ਕੇ ਹੀ ਸਾਨੂੰ ਮਰਵਾਉਣ ਡੇ ਜੇ।
ਵੇਖ ਲਓ ਜੀ, ਇੱਧਰ ਵੇਖੋ, ਧੱਕਾ ਰਾਂ ਨਜਾਇਜ਼ ਧੱਕਾ ਹੋ ਰਿਹਾ ਜੀ। ਮੈਂ ਮਰ ਗਿਆ, ਇੱਧਰ ਵੇਖੋ ਗਰੀਬ ਬੰਦਾ ਆ, ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਮਰ ਗਿਆ। ਆ ਵੇਖੋ ਜੀ, ਮੇਰੀ ਕੋਈ ਸੁਣਵਾਈ ਨਹੀਂ। ਇੱਧਰ ਵੇਖ ਲਓ ਜੀ, ਆ ਮੇਰਾ ਝੋਨਾ ਪੱਟੀ ਜਾ ਰਹੀ ਹੈ ਜੀ,
ਕੋਈ ਨਹੀਂ, ਤੂੰ ਹੱਥ ਨਹੀਂ ਲਾਉਣਾ, ਤੂੰ ਮਾੜਾ ਨਹੀਂ ਕਹਿਣਾ ਇਹਨੂੰ।
ਝੋਨਾ ਪੱਟੀ ਜਾ ਰਹੀ ਹੈ ਜੀ, ਆ ਮੇਰਾ ਝੋਨਾ ਪੱਟੀ ਜਾ ਰਹੀ ਹੈ ਜੀ,
ਕਰਨ ਦੇ, ਉਹਨਾਂ ਕੋਲੇ ਪੈਸਾ ਬੜਾ। ਇਹ ਭਾਲਦੇ ਆ, ਇਹ ਕਤਲ ਕਰਵਾਉਣਾ ਚਾਹੁੰਦੇ ਨੇ।
ਆ ਮੇਰਾ ਝੋਨਾ ਪੱਟੀ ਜਾ ਰਹੀ, ਗਰੀਬ ਬੰਦਾ, ਆ ਗਰੀਬ ਬੰਦਾ ਝੋਨਾ ਪੱਟੀ ਜਾ ਰਹੀ।
ਤੂੰ ਹੱਥ ਨਹੀਂ ਲਾਉਣਾ ਜੀਤ, ਪਿੱਛੇ ਹੋ ਜਾ ਜੀਤ, ਪਿਛਾਂਹ ਹੋ ਜਾ ਤੂੰ।
ਲੱਗਿਆ
ਪੱਟਣ ਦੇ, ਪੱਟਣ ਦੇ ਜੀਤ, ਜੀਤ ਇਹ ਚਾਹੁੰਦਾ ਹੀ, ਜੀਤ ਇਹ ਚਾਹੁੰਦਾ ਇਹਦੇ ਗਲ ਪਾਓ। ਪੱਟਣ ਦਿਓ, ਪੱਟਣ ਦਿਓ, ਪੱਟਣ ਦਿਓ, ਕੋਈ ਗੱਲ ਨਹੀਂ, ਪੱਟ ਲਓ, ਸਾਰਾ ਪੱਟ ਦਿਓ, ਪੱਟ ਦਿਓ, ਪੱਟ ਦਿਓ, ਤੁਹਾਡਾ ਤੁਹਾਡਾ ਪੂਰਾ ਹੋ ਜੇ ਘਰ, ਕੋਈ ਗੱਲ ਨਹੀਂ।
ਆ ਵੇਖੋ ਜੀ, ਵੇਖੋ ਜੀ, ਆ ਏਡਾ ਧੱਕਾ ਜੀ, ਆ ਨਜਾਇਜ਼ ਧੱਕਾ ਜੀ, ਆ ਗਰੀਬ ਬੰਦੇ ਨਾਲ ਨਜਾਇਜ਼ ਧੱਕਾ ਜੀ।
ਇਹ ਜਾਣ ਬੁੱਝ ਕੇ ਇਕੱਠੀ ਪੈਲੀ ਲਈ ਜਨਾਬ ਸਾਡੀ। ਕੋਈ ਸੁਣੇ ਸਾਡੀ ਆ ਕੇ ਫਰਿਆਦ। ਪੁੱਟ ਲੈਣ ਦਿਓ, ਪੁੱਟ ਲੈਣ ਦਿਓ। ਹਲਕਾ ਹੋ ਗਿਆ,
ਨਜਾਇਜ਼ ਧੱਕਾ ਹੋ ਰਿਹਾ, ਨਜਾਇਜ਼ ਧੱਕਾ ਜੀ, ਨਜਾਇਜ਼ ਧੱਕਾ ਗਰੀਬ ਬੰਦੇ ਦਾ ਝੋਨਾ, ਝੋਨਾ ਭਰਤਾ ਸਾਰਾ, ਆ ਸਾਰਾ ਭਰਤਾ ਗਰੀਬ ਦਾ ਝੋਨਾ।
ਹਲਕਾ ਹੋ ਗਿਆ ਹੀਰਾ, ਹਲਕਾ ਲੋਕੋ। ਆਹ ਵੇਖੋ ਹਲਕੇ ਹੋ ਗਏ ਜੇ,
ਰਾਹ ਹੈ ਸਾਡਾ,
ਉਹ ਲੋਕੋ, ਸਾਰਾ ਗਰੀਬ ਦਾ ਝੋਨਾ, ਆ
ਕੋਈ ਰਾਹ ਨਹੀਂਗਾ।
ਸਾਡਾ ਰਾਹ ਆ।
ਮੇਰਾ ਝੋਨਾ ਭਰਤਾ ਸਾਰਾ ਗਰੀਬ ਦਾ।
ਹੀਰਿਆ ਬਾਹਰ ਨਿਕਲ ਜਾ, ਚੰਗਾ ਰਹੇਗਾ, ਬਾਹਰ ਨਿਕਲ ਜਾ, ਤੈਨੂੰ ਮੈਂ ਦੱਸਾਂ, ਬਾਹਰ ਨਿਕਲ ਜਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਰਿਆ ਨਹੀਂ ਅਜੇ, ਜਿਉਂਦਾ।
ਆ ਮੇਰੇ ਕਬਜ਼ਾ ਕਰ ਦੂ ਮੇਰੇ, ਆ ਮੇਰਾ
ਪੁੱਟਣ ਦਿਓ ਇਹਨੂੰ। ਉਹ ਕੁਛ ਨਹੀਂ ਹੁੰਦਾ ਜੀ, ਤੇ ਕੋਈ ਨਹੀਂ, ਮਰਨ ਨਹੀਂ ਲੱਗੇ।
ਝੋਨਾ ਸਾਰਾ,
ਉਹ ਰੱਬ ਹੈਗਾ ਕਿਤੇ, ਉਹ ਰੱਬ ਹੈਗਾ, ਕੋਈ ਗੱਲ ਨਹੀਂ। ਜੇ ਪੰਚਾਇਤ ਨਹੀਂ ਹੈਗੀ, ਰੱਬ ਹੈਗਾ, ਕੋਈ ਗੱਲ ਨਹੀਂ।
ਮਿਲਿਆ ਓ ਮੇਰਾ ਝੋਨਾ, ਓ ਮੇਰੀ ਹੱਥ ਜੋੜ ਕੇ ਬੇਨਤੀ, ਮੇਰਾ ਓ ਮੈਂ ਮਰ ਗਿਆ ਗਰੀਬ ਬੰਦਾ, ਮੇਰੀਆਂ ਦੋ ਬੇਟੀਆਂ ਓਏ।
ਉਹ ਕੁਛ ਨਹੀਂ, ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਪੱਟ ਲੈਣ ਦੇ ਉਹਨਾਂ ਨੂੰ, ਘਰ ਪੂਰਾ ਕਰ ਲੈਣ ਦਿਓ ਉਹਦਾ,
ਓ ਮੇਰਾ ਗਰੀਬ ਦਾ ਝੋਨਾ ਲੱਗਾ ਭਰਦਾ ਹਾਏ, ਓ ਮੇਰਾ ਲੱਗਾ ਭਰਦਾ ਝੋਨਾ ਗਰੀਬ, ਓ ਮੇਰਾ ਗਰੀਬ ਦਾ ਝੋਨਾ ਪੱਟਿਆ ਜਾ ਰਿਹਾ, ਓ ਮੇਰਾ ਲੱਗਾ ਭਰਦਾ।
ਕੋਈ ਗੱਲ।
ਉਹ ਮੇਰਾ ਲੱਗਾ ਝੋਨਾ ਪੜਦਾ ਗਰੀਬ, ਉਹ ਮੇਰੀ ਸੁਣਵਾਈ ਨਹੀਂ ਹੋ ਰਹੀ ਓਏ। ਆ ਗਰੀਬ ਦਾ ਨੱਕਾ ਵੀ ਆਵੇ।
ਕੋਈ ਗੱਲ ਨਹੀਂ, ਕੋਈ ਨਹੀਂ, ਰੋਣਾ ਕਿਉਂ ਯਾਰ? ਅਜੇ ਜਿਉਂਦਾ ਹੈ, ਮਰਿਆ ਥੋੜਾ ਜਿਹਨੂੰ ਰੋਣਾ।
ਆ ਵੇ ਲੋ ਜੀ, ਮੈਂ ਝੋਨੇ ਵਿੱਚ ਖਾ ਦਿੱਤੀ ਜਾਂਦਾ ਓਏ।
ਕੋਈ ਗੱਲ ਨਹੀਂ।
ਆਏ ਉਹ ਮਰ ਗਿਆ, ਮੈਂ ਗਰੀਬ ਬੰਦਾ ਓਏ। ਉਹ ਮੇਰਾ ਝੋਨਾ ਪੜਦਾ ਗਰੀਬ, ਆ ਗਰੀਬ ਦਾ ਝੋਨਾ ਪੜਦਾ।
ਹੀਰਿਆ, ਬਾਹਰ ਨਿਕਲ ਜਾ, ਚੰਗਾ ਰਹੇਗਾ, ਮੈਂ ਤੈਨੂੰ ਦੱਸਾਂ। ਬਾਹਰ ਨਿਕਲ ਜਾ, ਤੇਰਾ ਰਾਹ ਕਿਹੜਾ ਤੇਰਾ ਰਾਹ? ਨਿਕਲ ਬਾਹਰ ਇੱਥੋਂ, ਤੂੰ ਬਾਹਰ ਨਿਕਲ।
ਇਹਦੇ ਨਾਲ ਜ਼ਮੀਨ
ਤੂੰ ਮੂਵੀ ਬਣਾ, ਤੂੰ ਬਾਹਰ ਨਿਕਲ ਚੁੱਪ ਕਰਕੇ।
ਇਹਦੇ ਨਾਲ ਜ਼ਮੀਨ ਇਹਦੇ ਨਾਲ ਜ਼ਮੀਨ।
ਨਿਕਲ ਬਾਹਰ ਇੱਥੋਂ। ਫੜ ਇਹਨੂੰ, ਫੜੋ ਇਹਨੂੰ, ਫੜੋ ਇਹਨੂੰ,
ਮੈਂ ਗਰੀਬ ਬੰਦਾ, ਬੰਦਾ ਧੱਕਾ ਧੱਕਾ ਹੋ ਰਿਹਾ ਮੇਰੇ।
ਫੜ ਇਹਨੂੰ ਬਾਹਰ, ਕੱਢ ਬਾਹਰ ਇਹਨੂੰ। ਆ ਮੂਵੀ ਬਣਾ।
ਭੈਣ ਚੋਦ ਕੁੱਤਾ ਕਹਿਤਾ ਆ ਜਾ ਕੰਜਰ ਦੀ ਆ ਜਾ।